ਹਾਲਾਤ ਇਹਦੇ ਬਹੁਤ ਖਰਾਬ ਸੀ ਜਦੋਂ ਵੀਰ ਨੂੰ ਲੈ ਕੇ ਆਏ ਨੇ। ਚਾਰ ਸਾਲਾਂ ਬਾਅਦ ਮਿਲ ਰਹੇ ਨੇ ਦੋਨੋਂ ਭਰਾ ਆਪਸ ਵਿੱਚ। ਹੁਣ ਬਾਈ ਤਰੀਕ ਨੂੰ ਇਹ ਸਾਡੇ ਕੋਲੇ ਆਇਆ ਤੇ ਅੱਜ ਸਤਾਈ ਤਰੀਕ ਨੂੰ ਪੰਜ ਦਿਨਾਂ ਦੇ ਵਿੱਚ ਵੀਰ ਦਾ ਘਰ ਲੱਭ ਗਿਆ, ਅੱਜ ਆਪਣੇ ਘਰ ਜਾ ਰਿਹਾ। ਵਿਨੋਦ ਕੁਮਾਰ ਆਪਣੇ ਘਰ ਵਿੱਚ ਆਪਣੇ ਚਾਰ ਭਰਾਵਾਂ ਦੇ ਨਾਲ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਾਡੇ ਪਰਿਵਾਰ ਦੇ ਇੱਕ ਹੋਰ ਮੈਂਬਰ ਦੀ ਘਰ ਵਾਪਸੀ ਹੋ ਰਹੀ ਹੈ। ਸਾਡੇ ਸੁਪਨਿਆਂ ਦੇ ਘਰ ਤੋਂ ਆਪਣੇ ਉਸ ਘਰ ਜਾ ਰਿਹਾ ਜਿੱਥੋਂ ਚਾਰ ਸਾਲ ਪਹਿਲਾਂ ਗੁੰਮ ਗਿਆ ਸੀ। ਸ਼ਟਰਿੰਗ ਦਾ ਕੰਮ ਕਰਦਾ ਸੀ, ਜਦੋਂ ਨਵੀਂ ਬਿਲਡਿੰਗ ਬਣਦੀ ਹੈ ਕਾਲਬ ਦਾ ਸ਼ਟਰਿੰਗ ਦਾ ਕੰਮ ਕਰਦਾ ਸੀ। ਯੂਪੀ ਦਾ ਰਹਿਣ ਵਾਲਾ, ਬਸਤੀ ਜ਼ਿਲ੍ਹੇ ਦਾ। ਗਾਂਵ ਕਾ ਨਾਮ ਕਿਆ ਬਈ?
ककुआ राउत, पोस्ट कप्तानगंज।
ਕਕੂਆ ਰਾਓ ਪਿੰਡ ਦਾ ਨਾਮ ਆ। ਤੇ ਜਦੋਂ ਵੀਰ ਇਹ ਸਾਨੂੰ ਮਿਲਿਆ ਸੀ ਉਸ ਟਾਈਮ ਤੁਸੀਂ ਤਸਵੀਰਾਂ 'ਚ ਦੇਖੋ ਕੀ ਹਾਲਤ ਸੀ ਵੀਰ ਦੀ। ਤੇ ਸਾਡਾ ਪਿੱਛੇ ਖੜਾ ਵੀਰ ਇਹ ਵਿਨੋਦ ਕੁਮਾਰ। ਤੇ ਵਿਨੋਦ ਕੁਮਾਰ ਜੀ ਕੌਣ ਹੈ? ਕੌਣ ਹੈ ਜੀ? हैं? कौन है तुम्हारे? क्या लगते हैं?
पंकज।
पंकज क्या लगता है तुम्हारा?
भाई।
ਭਾਈ ਹੈ। ਵਿਨੋਦ ਕੁਮਾਰ ਸਾਨੂੰ ਸਰਕਾਰੀ ਕਾਲਜ ਬੱਸ ਸਟੈਂਡ ਰੋਪੜ ਤੋਂ ਮਿਲਿਆ ਸੀ। ਉੱਥੋਂ ਯੂਨਾਈਟਿਡ ਸਿੱਖ ਵਾਲਿਆਂ ਦੀ ਟੀਮ ਆ ਵੀਰ, ਜਿਹੜੇ ਯੂਨਾਈਟਿਡ ਸਿੱਖਸ ਟੀਮ ਪੂਰੇ ਵਰਲਡ ਦੇ ਵਿੱਚ ਸੇਵਾ ਕਰਦੇ ਨੇ ਵੀਰ ਹੁਣੀ, ਲੋੜਵੰਦਾਂ ਦੀ ਮਦਦ ਕਰਨਾ, ਇਲਾਜ ਕਰਨਾ, ਜਿੱਥੇ ਕਿਤੇ ਵੀ ਕੋਈ ਟ੍ਰੈਜਡੀ ਹੁੰਦੀ ਹੈ, ਕੋਈ ਵੱਡੀ ਸਮੱਸਿਆ ਆਉਂਦੀ ਹੈ, ਮਹਾਮਾਰੀ ਆਉਂਦੀ, ਉੱਥੇ ਸੇਵਾਵਾਂ ਕਰਦੇ ਨੇ। ਉਹ ਨੌਜਵਾਨ ਵੀਰ ਰਣਜੋਤ ਸਿੰਘ, ਬਲਜੀਤ ਸਿੰਘ, ਮਨਜੀਤ ਸਿੰਘ, gurpreet singh, ਉਹ ਵੀਰ ਇੱਥੇ ਇਸ ਵੀਰ ਨੂੰ ਸਾਡੇ ਕੋਲੇ ਲੈ ਕੇ ਆਏ ਸੀ, ਵਿਨੋਦ ਕੁਮਾਰ ਨੂੰ। ਇੱਕ ਮਹੀਨੇ ਤੋਂ ਉਹ ਵੀਰ ਇਹਨੂੰ ਰੋਟੀ ਪਾਣੀ ਦੇ ਰਹੇ ਸੀ, ਉੱਥੇ ਹੀ ਬੱਸ ਅੱਡੇ ਤੇ ਇਹਨੂੰ ਰੱਖਿਆ ਹੋਇਆ ਸੀ। ਹਾਲਾਤ ਇਹਦੇ ਬਹੁਤ ਖਰਾਬ ਸੀ ਜਦੋਂ ਵੀਰ ਨੂੰ ਲੈ ਕੇ ਆਏ ਨੇ ਉਹ। ਤੇ ਅੱਜ ਤੁਸੀਂ ਦੇਖਦੇ ਹੋ ਤੇ ਇਹ ਵੀਰ ਦਸਤਾਰ ਬੰਨੀ ਹੋਈ ਆ, ਕੱਪੜੇ ਪਾਏ ਹੋਏ ਨੇ, ਆਪਣੇ ਭਰਾ ਦੇ ਨਾਲ, ਪੰਕਜ ਕੁਮਾਰ ਆਪਕਾ ਨਾਮ?
ਜੀ ਸਰ।
ਪੰਕਜ ਕੁਮਾਰ ਦੇ ਨਾਲ ਖੜਾ। ਪੰਕਜ ਕੁਮਾਰ ਬਸਤੀ ਜ਼ਿਲ੍ਹੇ ਤੋਂ ਆਇਆ, ਯੂਪੀ ਤੋਂ ਆਪਣੇ ਭਰਾ ਨੂੰ ਲੈਣ। ਚਾਰ ਸਾਲਾਂ ਬਾਅਦ ਮਿਲ ਰਹੇ ਨੇ ਦੋਨੋਂ ਭਰਾ ਆਪਸ ਵਿੱਚ। ਵਿਨੋਦ, ਘਰੋਂ ਕਿਉਂ ਆ ਗਿਆ ਸੀ ਤੂੰ?
ये चला आया।
क्यों?
लड़ाई हुई है तो।
लड़ाई हो गया था? किसके साथ?
घर से।
हैं?
किससे बात?
किसके साथ हुआ था लड़ाई?
मेरे से।
ਹਾਂਜੀ ਬਲਜੀਤ ਸਿੰਘ ਜੀ, ਪਹਿਲਾਂ ਤੁਹਾਨੂੰ ਵਧਾਈਆਂ ਬਹੁਤ ਬਹੁਤ, ਤੇ ਤੁਹਾਡੀ ਸੇਵਾ ਕੀਤੀ ਸਫਲ ਹੋ ਗਈ ਆ। ਤੇ ਉਹ
ਮਹਾਰਾਜ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹਾਂਜੀ, ਵਿਨੋਦ ਕੁਮਾਰ ਨੂੰ ਉਹਦਾ ਭਰਾ ਪੰਕਜ ਕੁਮਾਰ ਲੈਣ ਆਇਆ ਵਾ ਇੱਥੋਂ।
ਬਹੁਤ ਬਹੁਤ ਮਹਾਰਾਜ ਧੰਨਵਾਦ ਤੁਹਾਡੇ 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 ਮਹਾਰਾਜ ਤੁਹਾਡੇ ਬਹੁਤ ਬਹੁਤ ਮਹਾਰਾਜ ਚੜ੍ਹਦੀ ਕਲਾ, waheguru ਰੱਖੇ ਦੀ ਸੇਵਾ ਜੋ ਨਿਭਾਈ ਹੈ ਜੀ।
ਗੁਰੂ ਕਰਾ ਰਿਹਾ ਜੀ, ਗੁਰੂ ਮਹਾਰਾਜ ਦੀ ਕਿਰਪਾ। ਦੇਖੋ ਕਿਵੇਂ ਇਹ ਬੱਚਾ ਸਾਢੇ ਚਾਰ ਸਾਲ ਪਹਿਲਾਂ ਘਰੋਂ ਗੁੰਮਿਆ ਸੀ ਆਪਦੇ, ਚਾਰ ਸਾਲ ਪਹਿਲਾਂ,
ਹਾਂਜੀ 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 ਹਾਂਜੀ।
ਤੇ ਚਾਰ ਸਾਲਾਂ ਬਾਅਦ ਅੱਜ ਆਪਣੇ ਭਰਾ ਨੂੰ ਮਿਲਿਆ ਵਾ। ਚਾਰ ਸਾਲ ਪਹਿਲਾਂ ਸ਼ਟਰਿੰਗ ਦਾ ਕੰਮ ਕਰਦਾ ਸੀ, ਘਰੋਂ ਨਿਕਲਿਆ, ਕਿਤੇ ਮਹੱਲੇ 'ਚ ਕਿਸੇ ਨਾਲ ਲੜਾਈ ਹੋ ਪਈ, ਬਸ ਘਰ ਛੱਡ ਕੇ ਆ ਗਿਆ। ਅੱਜ ਚਾਰ ਸਾਲਾਂ ਬਾਅਦ ਦੋਨੇ ਭਰਾ ਮਿਲੇ ਨੇ ਆਪਸ ਵਿੱਚ।
waheguru waheguru waheguru.
ਦੇਖੋ ਕਿੱਦਾਂ ਬਲਜੀਤ ਸਿੰਘ ਹੁਣਾਂ ਵੱਲੋਂ ਕੀਤਾ ਗਿਆ ਇੱਕ ਉਪਰਾਲਾ। ਇਹ ਨੌਜਵਾਨ ਪਿਛਲੇ ਕਿੰਨੇ ਲੰਬੇ ਸਮੇਂ ਤੋਂ ਬਲਜੀਤ ਸਿੰਘ ਵੀਰ ਹੁਣੇ ਇਸ ਵੀਰ ਨੂੰ ਉੱਥੇ ਘੁੰਮਦਿਆਂ ਦੇਖਦੇ ਸੀ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ, ਤੇ ਉਹਨਾਂ ਨੇ ਆਪਣਾ ਫਰਜ਼ ਸਮਝਦਿਆਂ ਇਸ ਵੀਰ ਦੀ ਸੇਵਾ ਵਾਸਤੇ ਅੱਗੇ ਹੱਥ ਵਧਾਇਆ। ਯੂਨਾਈਟਿਡ ਸਿੱਖਸ ਵੱਲੋਂ ਇਹਨੂੰ ਕਰੀਬ ਇੱਕ ਮਹੀਨਾ ਉੱਥੇ ਰੋਟੀ ਪਾਣੀ ਦਿੱਤਾ ਗਿਆ। ਫਿਰ ਇਹਦਾ ਇਲਾਜ ਕਰਾਉਣ ਲਈ ਹਸਪੀਟਲ 'ਚ ਲੈ ਕੇ ਗਏ, ਇਲਾਜ ਚੱਲਿਆ। ਫਿਰ ਸਾਡੇ ਕੋਲ ਇੱਥੇ ਵੀਰ ਲੈ ਕੇ ਆਏ। ਹੁਣ ਬਾਈ ਤਰੀਕ ਨੂੰ ਇਹ ਸਾਡੇ ਕੋਲੇ ਆਇਆ ਤੇ ਅੱਜ ਸਤਾਈ ਤਰੀਕ ਨੂੰ ਪੰਜ ਦਿਨਾਂ ਦੇ ਵਿੱਚ ਵੀਰ ਦਾ ਘਰ ਲੱਭ ਗਿਆ। ਅੱਜ ਆਪਣੇ ਘਰ ਜਾ ਰਿਹਾ ਵੀਰ। ਘਰ ਤੱਕ ਪਹੁੰਚ ਹੋਈ ਹੈ ਸਾਡੀ ਵਿਨੋਦ ਕੁਮਾਰ ਦੇ ਸ਼ਿਵਾਸ਼ ਬਾਈ ਜੀ ਨੇ ਸਾਡੇ ਨਾਲ ਸੋਸ਼ਲ ਮੀਡੀਆ ਰਾਹੀਂ ਜੁੜੇ ਹੋਏ। ਅੱਗੇ ਵੀ ਉਹਨਾਂ ਨੇ ਕਾਫੀ ਮੈਂਬਰਾਂ ਦੀ ਘਰ ਲੱਭਣ 'ਚ ਸਾਡੀ ਮਦਦ ਕੀਤੀ ਆ। ਉਹਨਾਂ ਦੇ ਜਿਹੜੇ ਕੰਮਕਾਰ ਆ, ਉਹਨਾਂ ਦੇ ਨਾਲ ਲੇਬਰ ਆ ਜਿਹੜੀ ਕੰਮ ਕਰਦੀ, ਉਹ ਯੂਪੀ ਬਿਹਾਰ ਦੀ ਲੇਬਰ ਆ ਕੰਮ ਕਰਦੀ ਹੈ, ਤੇ ਉਹ ਸ਼ਿਵਾਸ਼ ਜੀ ਉਹਨਾਂ ਨਾਲ ਹੀ ਸੰਪਰਕ ਕਰਦੇ ਨੇ ਆਪਣੀ ਲੇਬਰ ਦੇ ਰਾਹੀਂ, ਉੱਥੇ ਉਹਨਾਂ ਪਿੰਡਾਂ ਤੱਕ, ਉਹਨਾਂ ਸ਼ਹਿਰਾਂ ਤੱਕ ਪਹੁੰਚ ਕਰਦੇ ਨੇ। ਜਿਹੜਾ ਐਡਰੈਸ ਉਹ ਸਾਡੇ ਸੋਸ਼ਲ ਮੀਡੀਆ ਤੇ ਜਦੋਂ ਵੀਡੀਓ ਅਸੀਂ ਪਾਉਂਦੇ ਆ, ਜਦੋਂ ਵਿਨੋਦ ਦੀ ਵੀਡੀਓ ਪਾਈ ਸੀ ਤਾਂ ਵਿਨੋਦ ਨੇ ਆਪਣੀ ਉਸ ਟਾਈਮ ਦੱਸਿਆ ਸੀ ਬਸਤੀ ਜ਼ਿਲ੍ਹਾ ਮੇਰਾ ਤੇ ਪਿੰਡ ਦਾ ਨਾਮ ਦੱਸਿਆ ਸੀ। ਸਾਨੂੰ ਤਾਂ ਸਮਝ ਵੀ ਨਹੀਂ ਸੀ ਆ ਰਿਹਾ ਪਿੰਡ ਦਾ ਨਾਮ, ਪਰ ਉਹਨਾਂ ਨੇ ਵੀਡੀਓ ਰਾਹੀਂ ਸਮਝ ਕੇ ਆਪਣੇ ਬੰਦਿਆਂ ਰਾਹੀਂ ਘਰ ਲੱਭ ਕੇ ਵੀਰ ਨੂੰ, ਵਿਨੋਦ ਕੁਮਾਰ ਦੇ ਭਰਾ ਨੂੰ ਪੰਕਜ ਨੂੰ ਸ਼ਿਵਾਸ਼ ਜੀ ਨੇ ਫੋਨ ਕੀਤਾ ਸੀ।
जी सर।
ਸ਼ਿਵਾਸ਼ ਜੀ ਨੇ ਫਿਰ ਇਹਨਾਂ ਨੂੰ ਫੋਨ ਕੀਤਾ ਤਾਂ ਫਿਰ ਅੱਜ ਇਹ ਵੀਰ ਇੱਥੇ ਤੱਕ ਪਹੁੰਚੇ। भाई ऐसे मिलते हैं, चार साल बाद मिल रहे हो भाई को ऐसे पूरा दिल से।
हाँ, ऐसे में
बड़े हो तुम या छोटे हो?
बड़े।
तुम बड़े हो।
हाँ।
ਅਰੇ ਕੀ ਬਾਤ ਹੈ ਵਿਨੋਦ ਭਾਈ। ਇਹਦੇ ਇਦਾਂ ਹੀ ਵੀਰੇ ਦਾੜਾ ਰੱਖਿਆ ਹੋਇਆ ਸੀ ਜਿੱਦਣ ਸਾਡੇ ਕੋਲ ਆਏ ਆ ਨਾ ਉਹ ਵੀਰ, ਕਿਉਂਕਿ ਉਹਨਾਂ ਨੇ ਵੀ ਇਹਦੇ ਸਿਰ ਤੇ ਦੁਪੱਟਾ ਬੰਨਿਆ ਹੋਇਆ ਸੀ ਜਿੱਦਣ ਸਾਡੇ ਕੋਲ ਛੱਡ ਕੇ ਗਏ ਨੇ, ਤੇ ਅਸੀਂ ਇਹਨੂੰ ਉਸੇ ਤਰ੍ਹਾਂ ਹੀ ਅਸੀਂ ਰੱਖਿਆ। ਬਾਕੀ ਇਹਦੇ ਅੱਗੇ ਜੋ ਮਰਜ਼ੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ।
जी।
ਘਰੇ ਆਪਣੇ ਖਿਆਲ ਰੱਖੋ, ਇਹਨੂੰ ਦਿਮਾਗੀ ਸਮੱਸਿਆ ਵਾ, ਇਹਦਾ ਟ੍ਰੀਟਮੈਂਟ ਇੱਥੋਂ ਚੱਲਦਾ ਸਾਡੇ ਕੋਲ ਦਵਾਈ।
हम्म,
ਜੇ ਤੁਸੀਂ ਆ ਸਕਦੇ ਹੋ, ਮਹੀਨੇ ਦੀ ਦਵਾਈ ਅਸੀਂ ਇਕੱਠੀ ਦੇ ਦਿਆ ਕਰਾਂਗੇ।
ठीक।
ਇੱਥੋਂ ਆ ਕੇ ਮਹੀਨੇ ਬਾਅਦ ਦਵਾਈ ਲੈ ਜਾਇਆ ਕਰਿਓ, ਇਹਦੀ ਦਵਾਈ ਨਾ ਬੰਦ ਕਰਿਓ। ਜੇ ਦਵਾਈ ਚੱਲਦੀ ਰਹੂਗੀ ਇਹ ਬਿਲਕੁਲ ਠੀਕ ਹੋ ਜਾਊਗਾ।
जी सर, ठीक है सर।
ਠੀਕ ਹੈ ਵਿਨੋਦ ਭਾਈ, ਖੁਸ਼ ਹੋ ਆਪ? ਚੰਗਾ, ਫਿਰ ਮੈਨੂੰ ਵੀ ਮਿਲ ਲੈ ਯਾਰ ਜੱਫੀ ਪਾ ਕੇ। ਬਹੁਤ ਬਹੁਤ ਧੰਨਵਾਦ। ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਉਹ ਅੱਲਾ, ਉਹ ਰਾਮ, ਉਹ waheguru ਭਗਵਾਨ। ਇਹ ਵੀਰ ਵਿਨੋਦ ਕੁਮਾਰ ਆਪਣੇ ਘਰ ਵਿੱਚ ਆਪਣੇ ਚਾਰ ਭਰਾਵਾਂ ਦੇ ਨਾਲ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ। ਬਸ ਤੁਸੀਂ ਵੀ ਸਾਰੇ ਅਰਦਾਸ ਕਰਿਓ, ਆਪਣੇ ਆਸ-ਪਾਸ ਖਿਆਲ ਕਰਿਆ ਕਰੋ। ਹੋ ਸਕਦਾ ਤੁਹਾਡੇ ਆਸ-ਪਾਸ ਵੀ ਕੋਈ ਮਨੋਜ, ਕੋਈ ਵਿਨੋਦ, ਕੋਈ ਹੋਰ ਇਸ ਤਰ੍ਹਾਂ ਦਾ ਜੀਵਨ ਕੱਟ ਰਿਹਾ ਹੋਵੇ ਜਿਹਨੂੰ ਨਰਕ ਤੋਂ ਵੀ ਬਦਤਰ ਕਹਿੰਦੇ, ਤੇ ਤੁਹਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਉਹਨੂੰ ਉਹਦੇ ਆਪਣਿਆਂ ਤੱਕ ਪਹੁੰਚਾ ਸਕਦੀ। waheguru ਜੀ ਕਾ ਖਾਲਸਾ, waheguru.